ਸਾਰੇ ਇੱਥੇ।
ਓਏ, ਇੱਧਰ ਯਾਰ ਮਾੜਾ
ਜਾਓ, ਉੱਥੇ ਖੜਿਆ ਪਰੇ ਪਾਸੇ।
ਚੰਨੀ, ਗੱਡੀ ਦੀ ਚਾਬੀ ਦੇ ਵੀਰਾਂ ਨੂੰ।
ਅੱਛਾ, ਹੋਰ ਠੀਕ ਠਾਕ? ਕਿਵੇਂ ਫਿਰ? ਇਹਨਾਂ ਨੂੰ ਮਾਰ ਆਵਾਜ਼। ਇਹ ਸਾਡੇ ਬਲੌਗ।
ਕੁਛ ਨਹੀਂ ਬਣਨਾ ਕੀ ਸੀਗਾ।
ਇਹਨਾਂ ਨੂੰ ਕੱਢ।
ਹਾਂਜੀ। ਐ ਮੇਲੇ ਚੋਂ ਨਿਕਲਣਾ ਏ।
ਚੱਲੇ ਆ। ਓਏ ਸਕੂਟਰੀ ਆਪਣੀ, ਮੈਂ ਵਲੌਗ ਬਣਾ ਦੇ ਚੱਕ ਕੇ।
ਉਹ ਨਹੀਂ।
ਲੱਕੀ ਮਾਰ ਰਹੇ ਪੰਚ ਦਾ ਸ਼ੀਸ਼ਾ ਖੜਕਾ। ਉਨਕੇ ਚਾਚਾ ਸ਼ੀਸ਼ਾ ਕੱਢ।
ਗਏ ਆ।
ਚਾਚਾ ਮਾਰ ਆਵਾਜ਼।
ਤੇ ਫਿਰ ਮੈਂ ਲੈ ਆਉਂਗਾ 10-15।
ਹੋਰ ਠੀਕ ਠਾਕ? ਮੈਂ ਅਸੀਂ ਵੀ ਬਲੌਗ ਚੱਲ ਗਏ ਚਾਚੇ ਹੋਰਾਂ ਨੂੰ। ਕਰੋ ਸਪੋਰਟ ਸਾਡੀ ਵੀ।
ਪੂਰੀ ਸਪੋਰਟ ਆ ਬਾਈ, ਚੱਕ ਦਿਓ ਫੱਟੇ, ਬਾਈ ਨੂੰ ਕਰ ਲਿਓ ਫੋਲੋ ਫਾਲੋ।
ਠੀਕ ਹੈ, ਠੀਕ ਆ।
ਬਸ ਠੰਡ ਜੀ ਕਰਕੇ ਬੈਠੇ ਥੋੜਾ ਢਿੱਲੇ ਜਿਹੇ ਹੋਏ।
ਠੰਡ ਬਹੁਤ ਆ। ਬਾਈ ਬੜੀ ਸਿਰਾ ਕਰਾਉਣਾ ਹੁੰਦਾ। ਹਿਮਾਚਲ ਚੇਤਾ ਹੀ ਐ ਕਰਦਾ।
ਯਾਦ ਆ ਗਿਆ ਨਾ।
ਚੱਲ ਠੀਕ ਹੈ ਚਾਚਾ।
ਜਾਣ ਬਾਰੇ ਓਕੇ ਵੀਰੇ।
ਓਕੇ ਜੀ। ਮਾਰ ਬਾਰੀ। ਮੈਂ ਹਿਮਾਚਲ ਚੇਤਾ ਹੀ।
ਉੱਥੇ ਬਹਾ ਦੇਣਾ ਕਿਸੇ ਨੂੰ।
ਜਗਰੂਪ ਵੀਰ, ਕੀ ਹਾਲ ਆ? ਹੈਪੀ ਕਿੱਥੇ ਆ? ਸਾਰੇ ਆਪਾਂ ਲੈ ਲੈਣੇ ਇੱਧਰ ਵੀ। ਇੱਧਰ ਹੈਪੀ ਵੀਰ ਵੀ ਇੱਕ ਹੀ ਪਹੁੰਚਿਆ ਆਪਣੇ ਠੱਠੇ। ਧੰਨਵਾਦ ਵੀਰ ਸਾਡੇ ਏਰੀਏ ਚ ਆਉਣ ਲਈ।
ਜ਼ਰੂਰ ਬਾਈ, ਜ਼ਰੂਰ।
ਠੀਕ ਹੈ ਜੀ।
ਪੂਰਾ ਟਰੈਕ ਬਣਾਇਆ ਕਰੋ, ਪੂਰਾ ਘੈਂਟ।
ਮੈਂ ਨਾ ਸਿਰਾ ਨੱਪ ਕੇ ਰੱਖੋ ਕਿ।
ਤੋੜ ਤੋੜ ਲਾਈ ਜਾਣ ਕਰ ਟਰੈਕਟਰ।
ਠੀਕ ਹੈ, ਠੀਕ ਹੈ। ਆ ਕ੍ਰੋਕੋਡਾਈਲ ਇਹਨਾਂ ਦਾ।
ਲੈ ਮੈਂ ਬਣਾ ਦਿੰਦਾ। ਖੜ ਜਾ, ਮੈਂ ਬਣਾ ਦਿੰਦਾ।
ਇੱਧਰ ਇਹਦੀਆਂ ਇਹ ਕਲੱਚ ਪਲੇਟਾਂ ਉੱਡ ਗਈਆਂ ਵਾ।
ਉਹ ਕਲੱਚ ਪਲੇਟ ਗਈ ਇਹਦੀ।
ਐਕਸ ਬੈਰਿੰਗ ਗਿਆ ਭਰਾਵਾ।
ਹੁਣ ਤਾਂ ਸਾਰਾ ਹੀ ਖੋਲਤਾ ਹੀ।
ਨਹੀਂ, ਨਹੀਂ, ਉਹਨਾਂ ਨੇ ਕਿਹਾ ਏ, ਉਹ ਕਹਿੰਦੇ ਕਿ ਕਲੱਚ ਪਲੇਟਾਂ ਗਈਆਂ,
ਐਕਸ ਬੈਰਿੰਗ, ਐਕਸ ਬੈਰਿੰਗ।
ਵੇਖ ਲਾ ਉਧਰ।
ਸਤਿ ਸ੍ਰੀ ਅਕਾਲ। ਖਿੱਚ ਕੇ ਆਉਂਦੇ। ਬਣ ਗਈ ਗੱਲ।
کھچ کے آؤندا، کھچ کے۔ بن گیا ماحول، بن گیا ای، بن گیا ای۔ او جان دے۔ ہلا گلا۔ آ گیا ای۔ اے او کھلو گیا ای۔
شاہوڑا نپیا ای۔
ਸਤਿ ਸ੍ਰੀ ਅਕਾਲ। او لگ گیا ای تیجا۔ آؤندے، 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 اسیں کھڑے آں، ਟੈਨਸ਼ਨ نہ لے۔ اے آؤندے، آؤندے، کھڑے اگے اسیں۔ کھچ کے آؤندے، کھچ کے۔ جاندے۔ او ہو ہو۔
ولاگ بناؤنا شروع کیتے۔
ہاں، کر دو سپورٹ، کر دو شروع۔
آئی لو you. دھنواد۔ میرے چھوٹے ویر، ایہناں دے پیج نوں فالو، سبسکرائب ضرور کریا جے۔ اپنے چھوٹے ویراں نوں گانہہ ودھاؤ۔ کی ناں چینل دا؟
اپنا جودھا سندھو 800۔
تیری بھین نوں جودھا ہی آ دوویں۔ جودھا 855۔ جودھا سندھو 855، ہے نا؟ ہاں، سارے ویر جنے وی ایتھے آئے میلے تے، اوہ وی فالو کرو۔
کہنا ہی پینا اے۔
چینل بنایا نواں، کرو۔
کرو یار، بھرا نوں سپورٹ کرو، نواں چینل بنایا بھرا نے۔